ਆਪਾਂ ਵੀਰੇ ਬੰਦੇ ਤੇ ਤਜਰਬੇ ਤੇ ਦੇਖਦੇ ਆਂ ਵੀ ਬੰਦਾ ਐਕਸਪੀਰੀਅੰਸ ਵਾਲਾ ਕਿਵੇਂ ਆ, ਪਹਿਲਾਂ ਰੱਖੀਆਂ ਨੇ ਜਾਂ ਜਗ੍ਹਾ ਕਿੰਨੀ ਕਾ ਜਾਂ ਬਜਟ ਕਿੰਨਾ ਕਾ।
ਹਾਂ ਹਾਂ ਹੂੰ
ਹੁਣ ਵਿੱਚ ਮੇਰੇ ਕੋਲੇ ਗਰੀਬ ਘਰ ਦੇ ਬੰਦੇ ਵੀ ਆਉਂਦੇ ਆ ਜਿਹੜਿਆਂ ਨੂੰ ਇਹ ਹੁੰਦਾ ਵੀ ਸਾਡਾ ਪਾਰਟ ਟਾਈਮ ਚੱਲੀ ਜਾਵੇ ਯਾਰ, ਅਸੀਂ ਉਧਰ ਵੀ ਨੌਕਰੀ ਤੇ ਲੱਗੇ ਹੋਏ ਆ, ਵੀ 10-15 ਹਜ਼ਾਰ ਉਧਰੋਂ ਆਉਂਦਾ, ਵੀ 5-7 ਹਜ਼ਾਰ ਇੱਧਰੋਂ ਆਉਣ ਲੱਗ ਜੇ, ਖਰਚਾ ਜਾਂ ਨਿਕਲਣ ਲੱਗ ਜੇ, ਵਧੀਆ ਹੋਣ ਲੱਗ ਜੇ।
ਹਾਂ
ਬੈਗ ਨੂੰ ਰੰਗ ਲਾਏ ਹੋਏ ਨੇ, ਵਧੀਆ ਕਾਰੋਬਾਰ ਚੱਲਦੇ ਨੇ।
ਹਾਂ
ਆਪਾਂ ਨੂੰ ਲਾਲਚ ਕਿਸੇ ਚੀਜ਼ ਦਾ ਨਹੀਂ, ਆਪਾਂ ਰਾਏ ਚੰਗੀ ਦੇਣੀ ਆ ਹਰ ਇੱਕ ਬੰਦੇ ਨੂੰ, ਠੀਕ ਹੈ।
ਹੂੰ ਹੂੰ।
ਕੋਈ ਮਰਜ਼ੀ ਆ ਜੇ, ਇਹ ਨਹੀਂ ਹੈਗਾ ਵੀ ਆਪਾਂ ਆਪਦੇ ਲਾਲਚ ਦੇ ਮਾਰੇ ਅਗਲੇ ਨੂੰ ਕਹਿੰਦੇ ਬਾਈ ਤੂੰ 2000 ਚੂਚਾ ਪਾ ਲੈ ਬਾਈ ਤਿੰਨ। ਮੇਰੇ ਕੋਲੇ ਆਉਂਦੇ ਵੀ ਨੇ, ਬਾਈ ਮੈਂ 2000 ਚੂਚਾ ਪਾਉਣਾ, ਮੈਂ ਅਗਲੇ ਨੂੰ ਦੇਖਦਾ, ਜਦੋਂ ਬਜਟ ਦੇਖਦਾ, ਅਗਲਾ ਇਹ ਕਹਿਣਾ ਵੀ ਬਾਈ ਤੂੰ ਦੋ ਨਾ ਪਾ, ਤੂੰ 1000 ਪਾ ਲੈ।
ਹਾਂਜੀ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਦੇਖਣ ਦੇ ਲਈ ਲੱਗਦਾ ਹੋਊਗਾ ਮੈਂ ਕਿਸੇ ਪਿੰਡ ਦੇ ਵਿੱਚ ਖੜਾ, ਮੈਂ ਪਿੰਡ ਦੇ ਵਿੱਚ ਵੀ ਖੜਾਂਗਾ, ਪਰ ਇਧਰਲੇ ਬੰਨੇ ਆਪਾਂ ਦਿਖਾ ਦਈਏ ਤੁਹਾਨੂੰ ਪੋਲਟਰੀ ਫਾਰਮ ਆ। ਪੋਲਟਰੀ ਫਾਰਮ ਹੈਗਾ ਮਾਨ ਬ੍ਰਦਰਜ਼ ਪੋਲਟਰੀ ਫਾਰਮ, ਵੀਰ ਕਲਾਂ, ਸੁਨਾਮ ਭੀਖੀ ਰੋਡ ਆ ਜਾਂਦਾ ਇਹ, ਠੀਕ ਹੈ। ਇੱਥੇ ਗੱਲਬਾਤ ਕਰੀਏ, ਬਹੁਤ ਵਧੀਆ ਕੰਮ ਆ ਬਾਈਆਂ ਦਾ, ਦੇਸੀ ਮੁਰਗੇ ਮੁਰਗੀਆਂ ਦਾ ਬਹੁਤ ਵਧੀਆ ਤਰੀਕੇ ਨਾਲ ਕੰਮਕਾਜ ਕਰ ਰਹੇ ਨੇ। ਗੱਲਬਾਤ ਕਰ ਦਿਆਂਗੇ ਬਾਈਆਂ ਨਾਲ, ਤੁਹਾਡੀ ਕਰਾਉਂਦੇ ਆ। ਹੁਣ ਕੀ ਕੰਮਾਂ, ਯਾਨੀ ਕਿ ਚੂਚੇ ਪਾਉਣ ਦਾ ਫਾਇਦਾ ਜਾਂ ਆਂਡੇ ਦਾ, ਹਨਾ, ਜਿਵੇਂ ਵੀ ਗੱਲਬਾਤ ਹੈਗੀ ਆਪਾਂ ਬਾਈ ਹੋਰਾਂ ਨਾਲ ਕਰਦੇ ਆਂ। ਬਾਈ ਕੀ ਹਾਲ ਚਾਲ ਹੈ ਗੁਰਜੀਤ?
ਵਧੀਆ ਵਧੀਆ ਬਾਈ ਜੀ, ਹੋਰ ਠੀਕ ਹੋ?
ਠੀਕ ਠਾਕ ਹੋ? ਵਧੀਆ।
ਵਧੀਆ, ਐਨ ਵਧੀਆ, ਚੜ੍ਹਦੀ ਕਲਾ।
ਫਾਰਮ ਦਿਖਾਈਏ, ਆਜੋ।
ਹਾਂਜੀ ਹਾਂ ਬਾਈ।
ਹੁਣ ਕੀ ਪਾਇਆ ਹੋਇਆ ਬਾਈ ਆਪਾਂ ਨੇ?
ਹੁਣ ਆਪਣੇ ਕੋਲੇ ਬਾਈ ਜੀ ਚੂਚੇ ਦਾ ਹੀ ਚੂਚਾ ਪਾਇਆ ਹੋਇਆ, ਚੂਚੇ ਦਾ ਹੀ ਸਮਾਂ ਗਾ। ਹੁਣ ਵੱਡੀ ਮੁਰਗੀ ਦਾ ਹੈ ਨਹੀਂਗਾ। ਵੱਡੀ ਮੁਰਗੀ ਦਾ ਆਪਾਂ ਆਂਡੇ ਦਾ, ਜਿਵੇਂ ਵੱਡੀ ਮੁਰਗੀ ਦਾ ਮਾਰਚ ਤੱਕ ਲਾਉਂਦੇ ਆ ਸੀਜ਼ਨ, 10ਵੇਂ ਮਹੀਨੇ ਤੋਂ ਲੈ ਕੇ ਉਦੋਂ।
ਹਾਂ ਠੀਕ ਆ,
ਹੁਣ ਗਰਮੀ ਗਰਮੀ ਚੂਚਾ ਕਢਾਉਂਦੇ ਆਂਗੇ ਆਪਦਾ, ਵੇਚ ਦਿਆਂਗੇ ਸਾਰਾ, ਛੋਟਾ ਲੈਣਾ ਕਿਸੇ ਨੇ, ਵੱਡਾ ਲੈਣਾ, ਸਾਰੇ ਚੂਚੇ ਦਾ ਹੀ ਸੀਜ਼ਨ ਆ ਹੁਣ।
ਅੰਦਰੋਂ ਦਿਖਾਈਏ।
ਹਾਂ ਵੀਰੇ,
ਇਹ ਕਿੰਨੇ ਕੁ ਏਰੀਏ ਦਾ ਫਾਰਮ ਹੈਗਾ ਆਪਣਾ?
ਇਹ ਵੀਰੇ ਆਪਣਾ 60 ਬਾਏ 26 ਦਾ ਗਾ। ਬਾਕੀ ਦੋ ਫਾਰਮ ਆਪਣੇ ਹੋਰ ਆ। ਇੱਥੇ ਆਏ ਆ ਵੀ ਇਹ ਪਿੰਡ ਕਰਕੇ ਲੋਕਲ ਹੈਗਾ, ਘਰ ਆਪਣਾ ਉਰੇ, ਰਿਹਾਇਸ਼ ਆਪਣੀ ਵੀਰ ਕਲਾਂਗੀ।
ਠੀਕ ਹੈ।
ਦੋ ਫਾਰਮ ਹੋਰ ਨੇ, ਉੱਥੇ ਆਪਾਂ ਤਿਆਰ ਕਰਦੇ ਆ ਮਾਲ, ਉਰੇ ਜ਼ਿਆਦਾ ਵੇਚਦੇ ਆ। ਉਰੇ ਵੀ ਆਪਣਾ ਚੂਚਾ ਪਾਇਆ ਜਾਂਦਾ ਗਾ, 3500 4000 ਚੂਚਾ ਪੈ ਜਾਂਦਾ ਇੱਥੇ।
ਇੱਥੇ ਵੇਚਦੇ 3500 4000,
ਹਾਂ, ਜੇ ਵੱਡੀ ਮੁਰਗੀ ਪਾਉਣੀ ਆ ਤਾਂ 1500 ਪੈਂਦੀ ਹੈਗੀ।
ਠੀਕ ਹੈ। ਮੈਨੂੰ ਲੱਗਦਾ ਮੈਂ ਆਇਆ ਹੂੰ ਤੁਹਾਡੇ ਕੋਲੇ 4-5 ਵਾਰੀ, 5-6 ਸਾਲ ਹੋ ਗਏ ਹੋਣੇ ਕੰਮ ਨੂੰ, 6 ਸਾਲ ਤੋਂ ਉੱਪਰ ਹੋ ਗਿਆ।
5, ਹਾਂ 6 ਸਾਲ ਤੋਂ ਉੱਪਰ ਹੋ ਗਿਆ ਵੀਰੇ। ਹਾਂ ਹਾਂ, ਕੰਮ ਪੂਰਾ ਟੌਪ ਦਾ ਵੀਰੇ।
ਕੰਮ ਕਿਵੇਂ ਚੱਲ ਰਿਹਾ ਅੱਜ ਇਹ?
ਐ ਲਾ ਲਓ ਜੇ ਮਾੜਾ ਕੰਮ ਹੋਵੇ, ਘਾਟੇ ਵਾਲਾ ਹੋਵੇ, ਫਿਰ ਇੰਨਾ ਸਮਾਂ ਚੱਲਦਾ ਨਹੀਂ ਲੰਮਾ, ਅਗਲਾ ਨਹੀਂ ਸਾਲ 2 ਸਾਲ ਵੇਟ ਕਰਦਾ।
ਹਾਂ
ਹੁਣ ਤੁਹਾਨੂੰ ਵੀ ਕਿੰਨੇ ਸਾਲ ਹੋ ਗਏ ਆਪਣੇ ਨਾਲ, ਹਨਾ, ਭਰਾਵਾਂ ਵਾਂਗੂ ਵਰਤਦੇ ਆਪਾਂ ਵੀ ਪੂਰਾ ਵਧੀਆ ਕੰਮ ਚੱਲ ਰਿਹਾ, ਪੂਰਾ ਕਿਰਪਾ ਵਾਹਿਗੁਰੂ ਦੀ।
ਹਾਂ, ਵਧੀਆ ਚੱਲ ਰਿਹਾ। ਹੁਣ ਕਿਹੜੀ ਮੁਰਗੀ ਜਾਂ ਕਿਹੜਾ ਚੂਚਾ ਵੈਰਾਈਟੀ ਦਾ ਪਾਉਣਾ ਚਾਹੀਦਾਗਾ,
ਇਸ ਵਾਰੀ ਜ਼ਿਆਦਾ ਤਾਂ ਜਿਹੜੀ ਜ਼ਿਆਦਾ ਚੱਲਦੀ ਆ ਰੈਗੂਲਰ
ਜਿਹੜਾ ਤੁਸੀਂ ਜਿਹਦੇ ਤੁਸੀਂ ਮਤਲਬ ਕਿ ਵਧੀਆ ਸਰਚ ਕੀਤੀ ਆ, ਰਿਜ਼ਲਟ ਤਜਰਬਾ?
ਅਸੀਂ ਜ਼ਿਆਦਾ, ਇੱਕ ਤਾਂ ਡਬਲ ਐਫ ਜੀ ਬਰੀਡ ਵਧੀਆ, ਇਹ 'ਚ ਇਹ ਹੈਗਾ ਵਜਨ ਕਰਦੀ ਹੈ, ਰੰਗ ਸਾਰੇ ਹੁੰਦੇ ਆ, ਵਿਕ ਸੌਖੀ ਜਾਂਦੀ ਹੈ।
ਓਕੇ ਆ। ਹੂੰ ਹੂੰ
ਇੱਕ RIR breed ਜ਼ਿਆਦਾ ਵਧੀਆ ਹੈਗੀ ਤੇ ਉਹ ਆਂਡੇ 'ਤੇ ਹੀ ਕੰਮ ਕਰਦੀ ਹੈ।
ਠੀਕ ਹੈ,
ਇੱਕ ਇਸ ਸਾਲ ਕੜਕਨਾਥ ਥੋੜ੍ਹਾ ਜਿਹਾ ਘਟ ਗਿਆ ਕੰਮ, ਉਹਦੇ ਆਂਡੇ ਦੀ ਪ੍ਰੋਡਕਸ਼ਨ ਇੰਨੀ ਵਧੀਆ ਨਹੀਂ ਸੀ, ਆਪਾਂ ਨੇ ਬਹੁਤ ਸਾਲ ਵੇਚਿਆ, ਰੱਖ ਕੇ ਵੇਚਿਆ, ਪਰ ਹੁਣ ਉਹਦਾ ਐਡਾ ਹੈ ਨਹੀਂ ਟ੍ਰੈਂਡ। ਹੁਣ ਇਸ ਸਾਲ ਬਲੈਕ ਐਸਟ੍ਰੋਲੋਪ ਦਾ ਜ਼ਿਆਦਾ ਟ੍ਰੈਂਡ ਹੈ।
ਠੀਕ ਹੈ, ਓਕੇ।
ਉਹ ਵੀ ਮੁਰਗੀ ਕਾਲੀ ਹੈ, ਕਲੰਗੀ ਉਹਦੀ ਜਿਹੜੀ ਉਹ ਲਾਲ ਹੈ, ਆਂਡੇ ਦੀ ਪ੍ਰੋਡਕਸ਼ਨ ਜ਼ਿਆਦਾ ਉਹਦੀ।
ਹੂੰ ਆਂਡੇ ਜ਼ਿਆਦਾ, ਵਜਨ ਦੀ
ਹਾਂ, RIR ਜਿੰਨੀ ਵਜਨ ਵਧੀਆ ਦਿੰਦੀ ਆ, RIR ਨਾਲੋਂ ਵੱਧ ਆ ਵਜਨ, FFG ਨਾਲੋਂ ਘੱਟ ਹੈ, ਪਰ ਪੂਰੀ ਵਧੀਆ
ਸਾਰਿਆਂ ਨੂੰ ਵੱਧ ਵਜਨ ਫਿਰ FFG ਪਾਉਂਦੀ ਆ।
FFG ਪਾਉਂਦੀ ਆ ਸਾਰਿਆਂ ਨਾਲੋਂ ਵੱਧ ਵਜਨ।
ਠੀਕ ਹੈ।
ਹਾਂਜੀ
ਜਿਵੇਂ ਹੁਣ ਗੱਲਬਾਤ ਕਰੀਏ ਫਾਰਮ ਦੇ ਵਿੱਚ ਬਈ ਤੁਹਾਡਾ ਕੋਈ ਪੱਖਾ ਵਗੈਰਾ ਜਮੀ ਨਹੀਂ ਲਾਇਆ ਹੋਇਆ ਹੈਗਾ?
ਵੀਰੇ, ਇਹ ਹੈਗਾ ਜਿਵੇਂ ਹੁਣ ਆਪਣਾ ਫਾਰਮ ਨਾ, ਉੱਥੇ ਲੋੜ ਨਹੀਂ ਪੈਂਦੀ ਜ਼ਿਆਦਾ, ਵੈਂਟੀਲੇਸ਼ਨ ਸਹੀ ਹੋਵੇ, ਹਵਾ ਕ੍ਰੋਸ ਹੁੰਦੀ ਹੋਵੇ, ਲੋਕੇਸ਼ਨ ਦਿਸ਼ਾ ਜਿਹੜੀ ਇਹਦੀ ਉਹ ਸਹੀ ਪਾਈ ਹੋਵੇ ਫਾਰਮ ਦੀ।
ਹਾਂ ਹਾਂ
ਹੁਣ ਆਪਣੀ ਜਿਹੜੀ ਦਿਸ਼ਾ ਪਾਈ ਹੋਈ ਹੈ ਉਹ ਜਮਾਂ ਸਹੀ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਪਾਈ ਹੋਈ ਹੈ, ਉਹਦੇ ਕਾਰਨ ਇੱਧਰੋਂ ਵੀ ਜਾਲੀਆਂ ਨੇ, ਇੱਧਰੋਂ ਵੀ ਹਵਾ ਕ੍ਰੋਸ ਹੁੰਦੀ ਹੈ, ਉਹਦੇ ਕਾਰਨ।
ਹਾਂ, ਠੀਕ ਹੈ, ਠੀਕ ਹੈ।
ਬਾਕੀ ਚੂਚੇ, ਛੋਟੇ ਚੂਚੇ ਨੂੰ ਜ਼ਿਆਦਾ ਠੰਡ ਦੀ ਲੋੜ ਨਹੀਂ ਹੁੰਦੀ, ਇਹਨੂੰ ਹੀਟ ਦੀ ਜ਼ਰੂਰਤ ਹੁੰਦੀ ਹੈ ਜ਼ਿਆਦਾ।
ਹੂੰ ਹੂੰ,
ਸਰਦੀ 'ਚ ਠੰਡ ਦੀ ਜ਼ਰੂਰਤ ਹੁੰਦੀ ਹੈ ਵੱਡੀ ਮੁਰਗੀ ਦਾ, ਜੇ ਉਹ ਉਦੋਂ ਠੰਡ ਦਾ ਐਂ ਹੁੰਦਾ ਵੀ ਉਹਨਾਂ ਉਹ ਝੱਲ ਜਾਂਦੀਆਂ ਨੇਗੀਆਂ।
ਠੀਕ ਹੈ ਜੀ।
ਜਿਹੜੀ ਇਹ ਚੂਚਾ ਹੈਗਾ, ਜਿਵੇਂ ਇਦੋਂ ਛੋਟਾ ਚੂਚਾ ਹੈਗਾ, ਉਹ ਤਾਂ 35 ਟੈਂਪਰੇਚਰ 'ਤੇ ਪਾਲਣਾ ਪੈਂਦਾ ਗਾ। ਹੁਣ ਇਹ ਤਾਂ ਵੱਡਾ ਹੋ ਗਿਆ, ਇਹ ਤਾਂ 1.5 ਮਹੀਨੇ ਦੇ ਆਸ-ਪਾਸ ਹੋ ਗਿਆ।
ਇਹ ਕਿਹੜੀ ਬਰੀਡ ਹੈ ਇਹ?
ਇਹ FFG ਆ ਸਾਰੀ ਵੀਰੇ।
ਇਹ ਸਾਰੀ?
ਹਾਂ, ਇਹ 'ਚ ਰੰਗ ਸਾਰੇ ਹੋਣਗੇ FFG 'ਚ, ਕਾਲਾ, ਲਾਲ, ਚਿੱਟਾ, ਚਿਤਲਾ।
ਹੂੰ,
ਜਿਹੜੀ RIR breed ਹੈ ਉਹ ਉੱਧਰ ਪਾਈ ਹੋਈ ਆ, ਉਹ ਵੀ ਵੱਡਾ ਹੋ ਰਿਹਾ ਹੁਣ। ਇਹਦੀਆਂ ਵੈਕਸੀਨੇਸ਼ਨਾਂ ਸਾਰੀਆਂ ਕੰਪਲੀਟ ਨੇ।
ਠੀਕ ਹੈ।
ਜੇ ਕਿਸੇ ਨੂੰ ਇਹ ਲੱਗਦਾ ਵੀ ਆਪਾਂ ਨੇ ਰਿਸਕ ਨਹੀਂ ਲੈਣਾ, ਵੀ ਆਪਾਂ ਨੇ ਵੈਕਸੀਨੇਸ਼ਨਾਂ ਵੀ ਕੰਪਲੀਟ ਲੈਣੀਆਂ ਨੇ, ਤਾਂ ਉਹਨੂੰ ਆਪਾਂ ਤਿਆਰ ਕਰਕੇ ਵੀ ਦੇ ਦਿੰਦੇ ਹਾਂ ਵੱਡਾ।
ਹੂੰ, ਹਾਂ, ਹੂੰ।
ਜਿਵੇਂ ਹੁਣ ਇਹ ਹੈ, ਕਈ ਬਾਈ ਆਉਂਦੇ ਨੇ ਵੀ ਯਾਰ।
ਇਹ ਕਿੰਨੇ ਕੁ ਦਿਨਾਂ ਦਾ ਫਿਰ ਇਹ?
ਇਹ 1.5 ਮਹੀਨੇ ਦੇ ਆਸ-ਪਾਸ ਹੋ ਗਿਆ ਵੀਰੇ।
1.5 ਮਹੀਨੇ ਦੇ ਆਸ-ਪਾਸ।
ਹਾਂ, ਕਿਲੋ ਤੋਂ ਪਲੱਸ ਹੈ ਇਹਦਾ ਹੁਣ ਵਜਨ ਹੋ ਗਿਆ ਵਿੱਚ ਦਾ।
ਠੀਕ ਹੈ, ਯਾਨੀ ਕਿ ਇਹ ਲੈ ਸਕਦੇ ਆ ਕੋਈ ਜਿਹਨੂੰ ਔਖਾ ਲੱਗ।
ਹਾਂ ਹਾਂ, ਇਹ ਲੈ ਸਕਦੇ ਹੋ। ਜਿਵੇਂ ਹੁਣ ਉਹ 22-23 ਦਿਨਾਂ ਦਾ ਹੋ ਗਿਆ, ਉਧਰ RIR ਹੈ, ਬਲੈਕ ਐਸਟ੍ਰੋਲੋਪ ਹੈ, ਉਹ ਵੀ ਲੈ ਸਕਦੇ ਹੋ।
ਹੂੰ ਹੂੰ।
ਕਿਸੇ ਨੇ 2 ਦਿਨਾਂ ਦਾ ਲੈਣਾ, 1 ਦਿਨ ਦਾ ਲੈਣਾ, ਜੋ ਮਰਜ਼ੀ ਚੂਚਾ ਲੈਣਾ, ਆਪਾਂ ਉਹ ਦੇ ਦਾਂਗੇ ਅਗਲੇ।
ਫਰਜ਼ ਕਰ ਲਓ ਬਾਈ ਚੂਚਾ ਲੈ ਗਿਆ, ਠੀਕ ਆ, ਟ੍ਰੇਨਿੰਗ ਆਨਲਾਈਨ ਆਫਲਾਈਨ ਹੋ ਜਾਂਦੀ ਹੈ?
ਹਾਂਜੀ, ਸਭ ਕੁਛ ਵੀਰੇ। ਐਂ ਲਾ ਲਓ ਜੇ ਆਪਣੇ ਤੋਂ 1 ਦਿਨ ਦਾ ਚੂਚਾ ਲੈ ਕੇ ਜਾਊ ਬੰਦਾ, ਜਿੰਨਾ ਤੱਕ ਆਂਡੇ ਤੇ ਮੁਰਗੀ ਨਹੀਂ ਆਉਂਦੀ, ਆਪਣੀ ਜ਼ਿੰਮੇਵਾਰੀ ਹੋਊ ਚਾਹੀਦੀ ਬੰਦਾ ਡੇਲੀ ਫੋਨ ਲਾਵੇ।
ਹਾਂ ਹਾਂ, ਹੂੰ
ਫ੍ਰੀ ਆਪਾਂ ਟ੍ਰੇਨਿੰਗ ਦਿੰਦੇ ਹਾਂ ਸਭ ਨੂੰ ਫ੍ਰੀ। ਕੋਈ ਮਰਜ਼ੀ ਬੰਦਾ ਚਾਹੀਦੀ ਆਪਣਾ ਚੂਚਾ ਲੈਤਾ ਨਹੀਂ ਲੈਤਾ, ਉਹ ਆਪਾਂ ਨੂੰ ਮੈਟਰ ਨਹੀਂ ਕਰਦਾ।
ਹੂੰ
ਆਪਾਂ ਨੂੰ ਇਹ ਹੁੰਦਾ ਵੀ ਜਦੋਂ ਆਪਣਾ ਕੋਈ ਖਰਚਾ ਨਹੀਂ ਪੈ ਰਿਹਾ, ਆਪਾਂ ਕਿਸੇ ਨੂੰ ਚੰਗੀ ਰਾਏ ਦੇਈਏ ਤਾਂ ਜ਼ਿਆਦਾ ਵਧੀਆ।
ਹੂੰ ਹੂੰ
ਅਸੀਂ ਵਿੱਚ ਦੇਖਿਆ ਵੀਰੇ 6 ਸਾਲਾਂ ਦੇ ਵਿੱਚ ਵੀ ਅਸੀਂ ਜਦੋਂ ਕਿਸੇ ਨਾਲ ਰਾਏ ਦਿੰਦੇ ਹਾਂ, ਕੋਈ ਚੂਚਾ ਹੋਰ ਕਿਤੋਂ ਲੈਂਦਾ, ਉਹ ਅਗਲਾ ਫੋਨ ਨਹੀਂ ਚੱਕਦਾ, ਠੀਕ ਆ, ਉਹ ਦੱਸਦਾ ਨਹੀਂ ਪ੍ਰੋਪਰ।
ਹੂੰ, ਹਾਂ,
ਅਸੀਂ ਦੱਸਦਾ, ਉਦੋਂ ਮੁੜ ਕੇ ਉਹ ਸਾਡੇ ਨਾਲ ਹੀ ਜੁੜ ਗਿਆ ਬੰਦਾ।
ਠੀਕ ਹੈ।
ਦੁਬਾਰਾ ਜਦੋਂ ਬੈਚ ਪਾਇਆ, ਸਾਥੋਂ ਪਾਇਆ ਉਹਨੇ, ਉਸ ਤੋਂ ਬਾਅਦ ਕਿੰਨੇ ਕਿੰਨੇ ਸਾਲ ਹੋ ਗਏ ਸਾਡੇ ਨਾਲ ਹੀ ਜੁੜਦੇ ਨੇ। ਵੀ ਟ੍ਰੇਨਿੰਗ ਆਪਾਂ ਫ੍ਰੀ ਦਿੰਦੇ ਆਂਗੇ, ਇਹ ਨਹੀਂ ਹੈਗਾ ਵੀ ਕੋਈ ਆਪਾਂ ਨੇ ਪੈਸੇ ਚਾਰਜ ਕਰਨੇ ਆ ਜਾਂ ਇਹ ਹੈਗਾ ਵੀ ਆਪਾਂ ਫੋਨ ਹੀ ਨਾ ਚੱਕੋ।
ਹਾਂ ਬਾਈ ਆਪਣਾ ਗੁਰਜੀਤ ਐਂ ਦੱਸ ਵੀ ਜਿਹੜਾ ਆਪਾਂ ਨੇ ਚੂਚਾ ਪਾ ਲਿਆ, ਹੁਣ ਪਾ ਲਿਆ, ਫਰਜ਼ ਕਰ ਲਓ ਇੱਕ ਦਾ ਦਿਨ ਦਾ, 10 ਦਿਨਾਂ ਦਾ, 5 ਦਿਨਾਂ ਦਾ, ਜਿਵੇਂ ਵੀ ਕਿੰਨੇ ਕੁ ਕਿਹੜੇ ਮਹੀਨੇ ਚ ਆਂਡਿਆਂ ਤੇ ਆ ਜਾਊਗਾ ਇਹਦਾ?
ਇਹ 4.5 ਤੋਂ 5 ਮਹੀਨਿਆਂ ਦੇ ਵਿੱਚ ਵਿੱਚ ਆਂਡੇ ਤੇ ਆ ਜਾਂਦੀ ਹੈ ਮੁਰਗੀ।
ਯਾਨੀ ਕਿ ਜਦੋਂ ਸਰਦੀ ਸ਼ੁਰੂ ਹੋਣੀ ਆ।
ਜਦੋਂ ਨੂੰ 10ਵੇਂ ਮਹੀਨੇ ਦਾ ਸੀਜ਼ਨ ਸਟਾਰਟ ਹੋਊਗਾ, ਉਦੋਂ ਨੂੰ ਇਹ ਪੂਰਾ ਪ੍ਰੋਪਰ ਆਂਡੇ ਤੇ ਆ ਜਾਊਗੀ।
ਹਾਂ, ਕਦੇ ਐ ਹੋਇਆਗਾ ਇਹਦੇ ਵਿੱਚ ਵੀ ਆਂਡੇ ਦਾ ਰੇਟ ਜਮਾ ਡਾਊਨ ਵਗ ਗਿਆ ਹੋਵੇ ਸਰਦੀ 'ਚ?
ਨਾ ਵੀਰੇ, ਹਜੇ ਤੱਕ ਨਹੀਂ। ਆਂਡਾ ਸਰਦੀ 'ਚ ਪੂਰਾ ਹੀ ਨਹੀਂ ਹੁੰਦਾ ਆਂਡਾ, ਜਿੰਨਾ ਮਰਜ਼ੀ ਹੋਵੇ।
ਕਿੰਨਾ ਵੀ ਹੋਵੇ, ਕਿੰਨੇ ਮਰਜ਼ੀ ਫਾਰਮ।
ਜੇ ਸਾਤੋਂ ਕੋਈ ਚੂਚਾ ਲੈ ਕੇ ਜਾਂਦਾ, ਉਹਦਾ ਆਂਡਾ ਨਹੀਂ ਵਿਕਦਾ, ਮੁਰਗੀ ਨਹੀਂ ਵਿਕਦੀ, ਅਸੀਂ ਬੈਠੇ ਆਂਗੇ, ਸਾਨੂੰ ਦੇ ਜੇ ਆਂਡਾ ਦੇ ਜੇ, ਜਿੰਨਾ ਮਰਜ਼ੀ ਆਂਡਾ ਹੋਵੇ।
ਹਾਂ ਹਾਂ ਹਾਂ, ਠੀਕ ਹੈ,
10ਵੇਂ ਮਹੀਨੇ ਤੋਂ ਮਾਰਚ ਦੇ ਮਹੀਨੇ ਤੱਕ ਆਂਡਾ ਚੱਕਾਂਗੇ, ਜਿੰਨਾ ਮਰਜ਼ੀ ਆਂਡਾ ਹੋਵੇ। ਜੇ ਕਿਸੇ ਨੂੰ ਇਹ ਹੈ ਵੀ ਅਸੀਂ ਨੇ ਆਂਡਾ ਨਹੀਂ ਵੇਚਣਾ, ਅਸੀਂ ਨੇ ਮੁਰਗੀ ਓ ਵੇਚਣੀ ਆ, ਸਾਨੂੰ ਆਂਡੇ ਤੇ ਲਿਆ ਕੇ ਮੁਰਗੀ ਦੇ ਦੇ ਤਿਆਰ ਕਰਕੇ, ਬਰੀਡ ਅਸੀਂ ਦੇਵਾਂਗੇ ਆਪਣੀ।
ਜਿੰਨਾ ਮਰਜ਼ੀ। ਹੂੰ, ਠੀਕ ਹੈ। ਹਾਂ,
ਸਾਨੂੰ ਸਾਡੀ ਬਰੀਡ ਹੀ ਵਾਪਸ ਮੋੜਦੇ, ਆਪਾਂ ਉਦੋਂ ਮੁੱਲ ਜੋ ਰੇਟ ਹੋਇਆ ਮੌਕੇ ਦਾ ਉਹ ਦੇਵਾਂਗੇ ਆਪਾਂ।
ਠੀਕ ਹੈ, ਮੌਕੇ ਦਾ ਰੇਟ ਹੋਊਗਾ।
ਹਾਂ ਵੀ ਰਿਸਕ ਫ੍ਰੀ ਕੰਮ ਜੇ ਕਿਸੇ ਨੇ ਕਰਨਾ ਕਰ ਸਕਦਾ। ਜੇ ਕਿਸੇ ਨੂੰ ਇਹ ਮੇਰੀ ਸੇਲ ਨਹੀਂ ਹੋਣੀ ਮੁਰਗੀ ਦੀ, ਉਹ ਵੀ ਆਪਾਂ ਬਾਏ ਬੈਕ ਕਰ ਲਾਂਗੇ।
ਓਕੇ।
ਜੇ ਕਿਸੇ ਨੂੰ ਇਹ ਲੱਗਦਾ ਵੀ ਆਪਣਾ ਆਂਡਾ ਨਹੀਂ ਸੇਲ ਹੋ ਰਿਹਾ, ਆਪਾਂ ਨੇ ਮੁਰਗੀ ਰੱਖਣੀ ਹੈ, ਆਪਾਂ ਆਂਡਾ ਵੀ ਲੈ ਲੈਂਦੇ
ਹਾਂ, ਆਂਡਾ ਵੀ ਲੈ ਲੈਣਾ ਫਿਰ, ਜਾਣੀ ਕਿ ਇਹਦੀ ਡਿਮਾਂਡ ਰਹਿੰਦੀ ਹੈ ਆਂਡੇ ਦੀ ਤਾਂ ਪੂਰੀ ਨਹੀਂ ਹੁੰਦੀ ਹੈਗੀ।
ਹਾਂ। ਰਹਿੰਦੀ ਫੁੱਲ ਵੀਰੇ, ਪੂਰੀ ਨਹੀਂ ਹੁੰਦੀ ਸਰਦੀਆਂ 'ਚ, ਪੂਰੀ ਨਹੀਂ ਹੁੰਦੀ ਸਰਦੀਆਂ 'ਚ।
ਠੀਕ ਹੈ, ਤੁਹਾਨੂੰ ਵੇਚ ਸਕਦਾ ਬੰਦਾ।
ਹਾਂਜੀ ਹਾਂਜੀ।
ਨਹੀਂ, ਮਿਨੀਮਮ ਕਿੰਨਾ ਕਾ ਰੇਟ ਹੋਲਸੇਲ ਦਾ ਰਹਿੰਦਾ ਗਾ,
ਹੋਲਸੇਲ ਦਾ ਰੇਟ ਜ਼ਿਆਦਾਤਰ 10 ਕੁ ਰੁਪਈਏ, 9-10 ਰੁਪਈਏ ਰਹਿੰਦਾ ਵੀਰੇ।
ਰਿਟੇਲ ਦਾ ਫਿਰ?
ਰਿਟੇਲ ਦਾ ਰਹਿੰਦਾ ਗਾ 11 ਰੁਪਈਏ, 12.5 ਰੁਪਈਏ ਲਾਸਟ, ਇੰਨਾ ਕੀ ਵੇਚਦੇ ਆਪਾਂ।
ਇੰਨਾ ਕੁ।
ਆਪਣਾ ਇਹ ਹੈ ਵੀਰੇ, ਆਪਾਂ ਨੇ ਕੁਆਂਟੀਟੀ 'ਚ ਆਂਡਾ ਵੇਚਣਾ ਹੁੰਦਾ ਆਪਣਾ, ਉਹ ਤਾਂ ਹੈ ਨਹੀਂ ਵੀ ਇੱਕ ਅੱਧੀ ਟਰੇ ਵੇਚਣੀ ਹੈਗੀ, ਉਹ ਤਾਂ ਚਾਹੇ 20 ਰੁਪਏ ਆਂਡਾ ਵੇਚ ਲਓ, 15 ਵੇਚ ਲਓ।
ਠੀਕ ਆ, ਓਕੇ, ਸਮਝਿਆ। ਉਹੀ ਗੱਲ ਮੈਂ ਸੋਚ ਰਿਹਾ ਵੀ ਜਿਹਨੇ ਹੁਣ 10-20 ਅੰਡੇ ਲੈਣੇ ਨੂੰ ਤਾਂ ਫਿਰ 15 ਦਾ ਘੱਟ ਤਾਂ ਦਿੰਦਾ ਨਹੀਂ ਕੋਈ।
ਹਾਂ, ਦਿੰਦਾ ਨਹੀਂ। ਆਪਾਂ ਨੂੰ ਇਹ ਹੁੰਦਾ ਆਪਣੀਆਂ ਹੁਣ ਜਿਵੇਂ ਡੇਲੀ ਦੀਆਂ 30-40 ਟਰੇਆਂ ਦੀ, 50 ਟਰੇਆਂ ਦੀ ਲਾਗਤ ਹੈ ਸਰਦੀ 'ਚ, ਉਹਦੇ ਕਾਰਨ ਆਪਾਂ ਨੂੰ ਰੇਟ ਆਪਾਂ ਬਸ 10 ਰੁਪਈਏ, 11 ਰੁਪਈਏ ਦਿੰਦੇ ਆ ਲਾਸਟ।
ਹਾਂ, ਠੀਕ ਹੈ ਜੀ। ਤੇ ਬਰੀਡ ਦੀ ਕਿੰਨੀ ਗਾਰੰਟੀ ਲੈਂਦੇ ਹੋਗੇ? ਕਿਉਂਕਿ ਅੱਜ ਕੱਲ੍ਹ ਮੈਨੂੰ ਲੱਗਦਾ ਚੱਲਦਾ ਬਹੁਤ ਕੁਛ ਹੁੰਦਾ, ਕਮੈਂਟ ਕਮੂੰਟਾਂ 'ਚ ਲੋਕ ਬਾਹਲੇ ਕਰਦੇ ਹੁੰਦੇ ਨੇਗੇ।
ਬਾਹਲੇ ਕਰਦੇ ਨੇ। ਆਪਾਂ ਵੀਰੇ ਇਹ ਗਾਰੰਟੀ ਦਿੰਦੇ ਆ ਵੀ ਬਰੀਡ ਆਪਣੇ ਤੋਂ ਲੈ ਜੇ ਬੰਦਾ, ਜੇ FFG ਕਹਿ ਕੇ ਦੇਤੀ ਜਾਂ RIR ਕਹਿ, ਉਹ RIR ਹੀ ਹੋਊਗੀ।
ਹਾਂ ਹਾਂ।
ਜੇ ਨਹੀਂ ਹੋਊਗੀ, ਆਪਾਂ ਨੂੰ ਚਾਹੀਦੀ ਵੱਡੀ ਮੁਰਗੀ ਹੋਵੇ, ਆਪਣੇ ਕੋਲੇ ਵਾਪਸ ਰੱਖ ਜੇ, ਆਪਾਂ ਤੋਂ ਪੈਸੇ ਫੀਡ ਦੇ ਵੀ ਲੈ ਜੇ।
ਅੱਛਾ, ਸਲਾਹ ਕਿਵੇਂ ਦਿੰਦੇ ਹੋ ਵੀ ਇੰਨੇ ਕੁ ਮੁਰਗੀਆਂ ਰੱਖ ਕੇ ਬੰਦਾ ਕੰਮ ਪਹਿਲਾਂ ਤਜਰਬਾ ਲਾ ਲੇ ਨਾ?
ਆਪਾਂ ਵੀਰੇ ਬੰਦੇ ਤੇ ਤਜਰਬੇ ਤੇ ਦੇਖਦੇ ਆ ਵੀ ਬੰਦਾ ਐਕਸਪੀਰੀਅੰਸ ਵਾਲਾ ਕਿਵੇਂ ਆ, ਪਹਿਲਾਂ ਰੱਖੀਆਂ ਨੇ, ਜਾਂ ਜਗ੍ਹਾ ਕਿੰਨੀ ਕਾ, ਜਾਂ ਬਜਟ ਕਿੰਨਾ ਕਾ।
ਹਾਂ ਹਾਂ। ਹੂੰ।
ਹੁਣ ਵਿੱਚ ਮੇਰੇ ਕੋਲੇ ਗਰੀਬ ਘਰ ਦੇ ਬੰਦੇ ਵੀ ਆਉਂਦੇ ਆ, ਜਿਹੜਿਆਂ ਨੂੰ ਇਹ ਹੁੰਦਾ ਵੀ ਸਾਡਾ ਪਾਰਟ ਟਾਈਮ ਚੱਲੀ ਜਾਵੇ ਯਾਰ, ਅਸੀਂ ਉਧਰ ਵੀ ਨੌਕਰੀ ਤੇ ਲੱਗੇ ਹੋਏ ਆ, ਵੀ 10-15 ਹਜ਼ਾਰ ਉਧਰੋਂ ਆਉਂਦਾ, ਵੀ 5-7 ਹਜ਼ਾਰ ਇੱਧਰੋਂ ਆਉਣ ਲੱਗ ਜੇ, ਖਰਚਾ ਜਾਂ ਨਿਕਲਣ ਲੱਗ ਜੇ, ਵਧੀਆ ਹੋਣ ਲੱਗ ਜੇ।
ਹਾਂ। ਹੂੰ
ਉਹੇ ਜਿਹੇ ਨੂੰ ਅਸੀਂ ਉਹ ਰਾਏ ਦਿੰਦੇ ਆ। ਜੇ ਕਿਸੇ ਨੇ ਵੱਡੇ ਲੈਵਲ ਤੇ ਕਰਨਾ, ਅਸੀਂ ਉਹ ਰਾਏ, ਅਸੀਂ ਬੰਦੇ ਦੇ ਹਿਸਾਬ ਨਾਲ ਰਾਏ ਦਿੰਦੇ ਆ ਵੀ ਵੀਰੇ ਤੂੰ 500 ਤੋਂ ਕਰ ਸਟਾਰਟ, ਤੂੰ 1000 ਤੋਂ ਕਰ, ਤੂੰ 200 ਤੋਂ ਕਰ।
ਹੂੰ। ਠੀਕ ਹੈ,
ਅਸੀਂ ਇਹ ਨਹੀਂ ਹੈਗਾ ਵੀ ਬੰਦੇ 'ਚ ਬਜਟ ਹੋਵੇ 200 ਤੋਂ ਸਟਾਰਟ ਕਰਨ ਦਾ, ਅਸੀਂ ਉਹਨੂੰ ਕਹਿ ਦਈਏ ਵੀ ਆਪਦੇ ਲਾਲਚ ਦੇ ਮਾਰੇ ਵੀ ਤੂੰ 1000 ਪਾ ਲੈ। ਉਹ ਆਪਣੇ 'ਚ ਕੋਈ ਨਹੀਂ ਵੀਰੇ, ਆਪਣੇ ਬੈਗ ਨੂੰ ਰੰਗ ਲਾਏ ਹੋਏ ਨੇ, ਵਧੀਆ ਕਾਰੋਬਾਰ ਚੱਲਦੇ ਨੇ।
ਠੀਕ ਹੈ। ਹਾਂ।
ਆਪਾਂ ਨੂੰ ਲਾਲਚ ਕਿਸੇ ਚੀਜ਼ ਦਾ ਨਹੀਂ, ਆਪਾਂ ਰਾਏ ਚੰਗੀ ਦੇਣੀ ਆ ਹਰ ਇੱਕ ਬੰਦੇ ਨੂੰ, ਠੀਕ ਹੈ।
ਹੂੰ ਹੂੰ।
ਕੋਈ ਮਰਜ਼ੀ ਆ ਜੇ, ਇਹ ਨਹੀਂ ਹੈਗਾ ਵੀ ਆਪਾਂ ਆਪਦੇ ਲਾਲਚ ਦੇ ਮਾਰੇ ਅਗਲੇ ਨੂੰ ਕਹਿੰਦੇ ਬਾਈ ਤੂੰ 2000 ਚੂਚਾ ਪਾ ਲੈ। ਬਾਈ ਤੈਨੂੰ ਮੇਰੇ ਕੋਲੇ ਆਉਂਦੇ ਵੀ ਨੇ, ਬਾਈ ਮੈਂ 2000 ਚੂਚਾ ਪਾਉਣਾ, ਮੈਂ ਅਗਲੇ ਨੂੰ ਦੇਖਦਾ ਜਦੋਂ ਬਜਟ ਦੇਖਦਾ, ਅਗਲਾ ਇਹ ਕਹਿਣਾ ਵੀ ਬਾਈ ਤੂੰ 2 ਨਾ ਪਾ, ਤੂੰ 1000 ਪਾ ਲੈ।
ਠੀਕ ਹੈ।
ਵੀ ਆਪਾਂ ਘਟਾਉਂਦੇ ਆ ਨਹੀਂ, ਮੈਨੂੰ ਤਾਂ ਲਾਲਚ ਵੇਚਣ ਵਾਲਾ ਤਾਂ ਹੁੰਦਾ ਵੀ ਵੱਧ ਵੇਚੋ, ਪਰ ਆਪਾਂ ਨੂੰ ਇਹ ਹੁੰਦਾ ਵੀ ਕਿਸੇ ਦਾ ਨਾ ਹਿਰਦਾ ਨਾ ਦੁਖੀ ਕਰੋ, ਵੀ ਕੱਲ ਨੂੰ ਉਹਨੂੰ ਘਾਟਾ ਪੈ ਜੇ, ਆਪਾਂ ਨੂੰ ਅਗਲਾ ਗਾਲਾਂ ਦੇਈ ਚੱਲੇ, ਵੀ ਉਹ ਕੰਮ ਨਾ ਕਰੋ।
ਹਾਂ, ਸਹੀ ਗੱਲ ਆ। ਹੂੰ। ਉਹ ਕੰਮ ਨਾ ਕਰੋ, ਇਹ ਗੱਲ ਹੈਗੀ ਆ।
ਹਾਂ, ਉਹ ਆਪਾਂ ਕਰਦੇ ਨਹੀਂ ਵੀਰੇ।
ਜਿਵੇਂ ਹੁਣ ਆ ਇੱਧਰ ਫਿਰਦੇ ਗਾ, ਇਹ ਕਿੱਡੇ ਕੁ ਦਿਨਾਂ ਦਾ ਚੂਚਾ ਹੋਊਗਾ?
ਇਹ 22-23 ਦਿਨਾਂ ਦਾ ਹੋ ਗਿਆ, ਇਹਦੀ ਵੀ ਵੈਕਸੀਨੇਸ਼ਨ ਕੰਪਲੀਟ ਹੋ ਗਈ ਵੀਰੇ, ਤੇ ਬਲੈਕ ਐਸਟ੍ਰੋਲੋਬ ਦੀ ਵੀ।
ਹਾਂ, ਠੀਕ ਹੈ।
ਹਾਂ, ਇਦੋਂ ਛੋਟਾ ਵਿਕ ਗਿਆ, ਬਾਕੀ ਬੈਚ ਕਢਾਈ ਜਾਂਦੇ ਆ, ਪਿੱਛੇ ਵਿਕੀ ਜਾਂਦਾ ਉਵੇਂ ਉਵੇਂ ਸਿਸਟਮ।
ਕਿੰਨੇ ਕੁ ਦਿਨਾਂ ਬਾਅਦ ਫਿਰ ਆਪਣੇ ਤੇ ਚੂਚਾ ਆਉਂਦਾ ਜਾਂਦਾ ਰਹਿੰਦਾ?
ਆਪਣਾ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਬੈਚ ਨਿਕਲਦਾ ਰਹਿੰਦਾ ਵੀਰੇ ਆਪਣਾ।
ਚੂਚੇ ਕਿੰਨੇ ਕੁ ਦੇ ਦਿੰਦੇ ਆਪਾਂ ਬੰਦੇ ਨੂੰ?
ਚੂਚੇ ਜੇ ਅਗਲਾ ਜੇ ਵੀਰੇ ਚਾਹੀਦੇ ਆਪਣੇ ਤੋਂ ਉਰੋਂ ਆ ਕੇ 5 ਚੂਚੇ ਵੀ ਲੈ ਜੇ ਫਾਰਮ ਤੋਂ, ਆਪਾਂ 5 ਵੀ ਦੇ ਦਿੰਦੇ ਆ।
ਕਈ ਵਾਰ ਐ ਹੁੰਦਾ 10-20 ਲੈਣ ਵਾਲਾ ਵੀ ਹੁੰਦਾ। ਹਾਂ,
500 ਲੈਣਾ ਕਿਸੇ ਨੇ 500 ਵੀ ਦੇ ਦਾਂਗੇ, 5000 ਲੈਣਾ ਕਿਸੇ ਨੇ 5000 ਚੂਚਾ ਵੀ।
5000 ਵੀ ਮਿਲ ਜੂਗਾ।
ਹਾਂ, ਆਪਾਂ 1000 ਚੂਚੇ ਤੋਂ ਘੱਟ ਡਿਲੀਵਰੀ ਨਹੀਂ ਕਰਦੇ, ਉਦੋਂ ਘੱਟ ਤਾਂ ਲੈ ਕੇ ਜਾਣਾ ਪਊਗਾ, ਉਦੋਂ ਵੱਧ ਜਿੰਨੇ ਮਰਜ਼ੀ ਆਪਾਂ ਡਿਲੀਵਰੀ ਕਰਦਾ।
ਠੀਕ ਹੈ, ਠੀਕ ਹੈ। ਲੈ ਬਾਈਆਂ ਦੇ ਕੋਲ ਤਜਰਬਾ ਬਹੁਤ ਸੋਹਣਾ ਗਾ, ਆਉਣਾ ਤਾਂ ਤੁਹਾਨੂੰ ਇੱਥੇ ਆਉਣਾ ਪਊਗਾ, Maan brothers poultry farm, Bir Kalan. Proper location ਕੀ ਹੈ ਸੁਨਾਮ ਤੋਂ ਤੇ ਇਧਰੋਂ ਦੱਸਿਓ।
ਇਹ ਵੀਰੇ ਆਪਣਾ ਜਿਹੜਾ ਮੇਨ ਰੋਡ ਹੈ ਬਠਿੰਡੇ ਨੂੰ ਜਾਂਦਾ, ਮਾਨਸਾ ਬਠਿੰਡੇ ਭਿੱਖੀ ਵਿੱਚ ਦੀ, ਇੱਧਰ ਜਾਂਦਾ ਪਟਿਆਲਾ ਚੰਡੀਗੜ੍ਹ ਨੂੰ, ਸੁਨਾਮ ਦੇ ਚੀਮਾ ਮੰਡੀ ਦੇ ਕੋਲ ਜਮਾ ਮੇਨ ਰੋਡ ਤੇ ਲੋਕੇਸ਼ਨ ਆਪਣੀ ਬੀਰ ਕਲਾਂ ਪਿੰਡ ਦੀ।
ਹਾਂ, ਠੀਕ ਹੈ।
ਨੰਬਰ ਆਪਣਾ ਹੈਗਾ 97819 83477।
ਠੀਕ ਹੈ ਜੀ।
ਹਾਂ, ਬੀਰ ਕਲਾਂ ਜਮਾ ਮੇਨ ਰੋਡ ਤੇ ਹੀ ਫਾਰਮ ਆਪਣਾ, ਮਾਨ ਬ੍ਰਦਰਸ ਪੋਲਟਰੀ ਫਾਰਮ ਦੇ ਨਾਮ।
ਬਾਈ ਆਓ ਤੇ ਬਾਈਆਂ ਦਾ ਤਜਰਬਾ ਬੋਲਦਾਗਾ, ਕੰਮ ਕਾਰ ਸੋਹਣਾ, ਜੁੜ ਕੇ ਕੰਮ ਕਰੋ। ਮੈਂ ਤਾਂ ਕਹੂੰਗਾ ਬਾਈ ਹੋਰਾਂ ਦੇ ਨਾਲ ਤੁਸੀਂ ਮਾਰ ਨਹੀਂ ਖਾਵੋਗੇ। ਠੀਕ ਹੈ ਬਾਈ, ਧੰਨਵਾਦ ਜੀ ਗੁਰਜੀਤ ਸਿੰਘ।
ਧੰਨਵਾਦ ਬਾਈ ਜੀ।